ਤੁਸੀਂ ਦੇਖ ਰਹੇ ਹੋ Nawan Zamana TV ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਇਹ ਰੋਡ ਹੈਗਾ ਨਾ, ਇਹ ਚਰਨ ਕਮਲ ਚੌਂਕ ਤੋਂ ਜਿਹੜਾ ਸਾਡਾ ਇਤਿਹਾਸਕ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਨੂੰ ਇਹ ਰੋਡ ਜਿਹੜਾ ਜਾਂਦਾ ਹੈਗਾ, ਇੱਥੇ ਤਕਰੀਬਨ ਕਈ ਮਹੀਨਿਆਂ ਤੋਂ ਜਿਹੜੀ ਆ ਸੜਕ ਦੇ ਵਿੱਚ ਥੋੜੀ ਥੋੜੀ ਦੂਰ ਤੋਂ ਜਿਹੜੇ ਟੋਏ ਪਏ ਹੋਏ ਨੇ, ਇਹਨਾਂ ਦੇ ਵਿੱਚ ਮੋਟਰਸਾਈਕਲ ਵਾਲੇ ਆ ਕੇ ਗਿਰਦੇ ਨੇ, ਗੱਡੀਆਂ ਵਾਲਿਆਂ ਦੇ ਟਾਇਰ ਫਟਦੇ ਨੇ। ਬਾਹਰੋਂ ਜਿਹੜੀ ਸੰਗਤ ਆਈ ਆ, ਉਹਨਾਂ ਦੇ ਰੋਡ ਕਰਕੇ ਉਹਨਾਂ ਦਾ ਇੰਨੀ ਦੁਰਦਸ਼ਾ ਜਿਹੜੀ ਹੈਗੀ ਆ ਖਰਾਬ ਹੋ ਜਾਂਦੀ ਆ। ਇੱਥੇ ਜਿਹੜੇ ਮਾਰਕੀਟ ਵਾਲੇ ਲੋਕ ਨੇ, ਆਪਾਂ ਇਹਨਾਂ ਨਾਲ ਗੱਲ ਕਰਨੀ ਚਾਹਾਂਗੇ, ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਪੱਪੂ ਜੀ ਇਹ ਸੜਕ ਬਾਰੇ ਤੁਸੀਂ?
ਦੇਖੋ, ਇਹਦੀ ਤਕਲੀਫ ਹਰੇਕ ਨੂੰ ਆ। ਇਹਦੇ ਬਾਰੇ ਪ੍ਰਸ਼ਾਸਨ ਨੂੰ ਕੁਝ ਨਾ ਕੁਝ ਦੇਖਣਾ ਚਾਹੀਦਾ, ਸਾਡੇ ਕਮੇਟੀ ਵਾਲਿਆਂ ਨੂੰ ਕੁਝ ਨਾ ਕੁਝ ਮੁੱਦਾ ਚੱਕਣਾ ਚਾਹੀਦਾ ਇਹਦੇ ਬਾਰੇ। ਅਸੀਂ ਤਾਂ ਕਹਿੰਦੇ ਹਾਂ ਕਿ ਹਰੇਕ ਦਾ ਹੀ ਇਹਦੇ 'ਚ ਨੁਕਸਾਨ ਹੋ ਰਿਹਾ, ਕਿ ਕਮ ਸੇ ਕਮ ਇਸ ਚੀਜ਼ ਕੰਨੀ ਧਿਆਨ ਦਿੱਤਾ ਜਾਵੇ।
ਪੱਪੂ ਜੀ, ਜਿਹੜੇ ਇਹ ਰੋਡ ਹੈ ਇੱਥੋਂ ਹੁਣ ਜਿੱਦਾਂ ਆਪਣੇ ਇਤਿਹਾਸਕ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਨੇ, ਸੰਗਤ ਬਾਹਰੋਂ ਆਉਂਦੀ ਆ, ਕੀ ਉਹਨਾਂ ਨੂੰ ਕਿਤੇ ਕੋਈ ਨਾ ਕੋਈ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਨਹੀਂ ਕਰਨਾ ਪੈਂਦਾ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਸਾਰਿਆਂ ਲਈ ਉਹ ਆ, ਸ਼ਹਿਰ ਵਾਸੀਆਂ ਨੂੰ ਵੀ ਆ, ਤੇ ਬਾਹਰੋਂ ਸੰਗਤ ਦਾ ਥੋੜਾ ਜਿਹਾ ਜ਼ਿਆਦਾ ਨਾਰਾਜ਼ ਹੋ ਕੇ ਜਾਂਦੀ ਹੈ ਕਿ ਇਤਿਹਾਸਿਕ ਗੁਰਦੁਆਰਾ ਸਾਹਿਬ ਨੂੰ ਰੋਡ ਜਾਂਦੀ ਹੈ ਇਹ, ਤੇ ਇਸ ਵੱਲ ਜ਼ਰੂਰ ਧਿਆਨ ਦੇਣ।
ਤੁਸੀਂ ਕਦੀ ਇਹ ਦੇਖਿਆ ਕਦੀ ਕੋਈ PWD ਮਹਿਕਮੇ ਵਾਲੇ ਆ ਕੇ ਕੋਈ ਪੱਚੇ ਲਾ ਜਾਣ ਇੱਥੇ?
ਨਹੀਂ ਜੀ, ਬਿਲਕੁਲ ਨਹੀਂ ਜੀ। ਇਹ ਤਾਂ ਮੇਰੇ ਹਿਸਾਬ ਨਾਲ ਘੱਟੋ ਘੱਟ 2 ਸਾਲ ਹੋ ਗਏ। ਇਹ ਪਹਿਲਾਂ ਵੀ ਮਾਰਕੀਟ ਵਾਲਿਆਂ ਨੇ ਆਪਣੇ ਉਹਦੇ ਤੇ ਭਰਾਇਆ ਸੀਗਾ ਇੱਕ ਵਾਰੀ ਖੱਡੇ, ਦੋ ਕੁ ਵਾਰ, ਉਹ ਇਹ ਵੀ ਰੁਕੇ ਨਹੀਂ ਹੈਗੇ। ਕਮ ਸੇ ਕਮ ਕਮੇਟੀ ਵਾਲਿਆਂ ਨੂੰ ਚਾਹੀਦਾ ਕਿ ਇਹਨੂੰ ਪ੍ਰੋਪਰ ਤਰੀਕੇ ਦੇ ਨਾਲ ਸਹੀ ਕੀਤਾ ਜਾਵੇ।
ਸਾਡੇ ਨਾਲ ਹੋਰ ਵੀ ਬਾਈ ਜੀ ਖੜੇ, ਆਪਾਂ ਇਹਨਾਂ ਨਾਲ ਵੀ ਚਾਹਾਂਗੇ। ਹਾਂਜੀ ਪੱਪੂ ਜੀ, ਤੁਸੀਂ ਦੱਸੋਗੇ ਸੜਕ ਕਿੰਨੇ ਚਿਰ ਤੋਂ ਖਰਾਬ ਹੈ, ਟੋਏ ਕਿਉਂ ਨਹੀਂ ਹਲੇ ਤੱਕ ਭਰੇ ਜਾਂਦੇ?
ਇਹ ਸੜਕ ਨੂੰ ਤਾਂ ਘੱਟੋ ਘੱਟ ਸਾਲ 2 ਸਾਲ ਹੋ ਗਏ ਨੇ ਜੀ, ਇੱਦਾਂ ਹੀ ਖਰਾਬ ਹੋ ਜਾਂਦਾ, ਕੋਈ ਠੀਕ ਨਹੀਂ ਕਰਦਾ, ਕੋਈ ਲੈਣਾ ਨਹੀਂ ਦੇਣਾ, ਬਹੁਤ ਜ਼ਿਆਦਾ ਖਰਾਬ ਹੈ।
ਇਹ ਜਿਹੜੀ ਬਾਹਰੋਂ ਸੰਗਤ ਆਉਂਦੀ ਆ, ਉਹਨੂੰ ਕੋਈ ਪਰੇਸ਼ਾਨੀ ਹੈ ਇੱਥੇ?
ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ। ਕਈ ਮੋਟਰਸਾਈਕਲ ਵਾਲੇ, ਕੋਈ ਗੱਡੀਆਂ ਵਾਲੇ ਵਿਚਾਰੇ ਉਰੇ ਗਿਰ ਕੇ ਜਾਂਦੇ, ਸੱਟਾਂ ਲਵਾ ਕੇ ਜਾਂਦੇ ਆ ਜੀ। ਬਹੁਤ ਬੁਰਾ ਹਾਲ ਹੈ।
ਕੋਈ PWD ਵਾਲਾ ਮਹਿਕਮਾ ਇੱਥੇ ਪਹੁੰਚਦਾ ਇੱਥੇ?
ਇੱਥੇ ਕੋਈ ਕੁਛ ਨਹੀਂ ਆਉਂਦਾ ਜੀ, ਬਸ ਦੇਖਾ ਦੇਖੀ ਕਰਕੇ ਚਲੇ ਜਾਂਦੇ ਬਸ।
ਸਾਡੇ ਨਾਲ ਬਾਪੂ ਜੀ ਨੇ ਜਿਹੜੇ ਰੋਜ਼ਾਨਾ ਇੱਥੋਂ ਲੰਘਦੇ ਨੇ, ਇਹਨਾਂ ਨੂੰ ਬੜੀ ਜਿਹੜੀ ਹੈਗੀ ਆ ਇਹ ਰੋਡ ਜਿਹੜਾ ਟੁੱਟੇ ਹੋਏ ਦਾ ਸਾਹਮਣਾ ਕਰਨਾ ਪੈਂਦਾ। ਇਹ ਮੋਟਰਸਾਈਕਲ ਦਾ ਟਾਇਰ ਕਈ ਵਾਰੀ ਇੱਥੇ ਵੱਜ ਕੇ ਇਹਨਾਂ ਦਾ ਮੋਟਰਸਾਈਕਲ ਦਾ ਪੈਂਚਰ ਵੀ ਹੋਇਆ। ਆਪਾਂ ਗੱਲ ਕਰਦੇ ਹਾਂ ਬਾਪੂ ਜੀ ਨਾਲ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ ਰੋਡ ਬਾਰੇ ਜਿਹੜਾ ਇਤਿਹਾਸਕ
ਦੇਖੋ ਜੀ, ਸਾਡੀਆਂ ਸਰਕਾਰਾਂ ਦੀ ਅਣਗਹਿਲੀ ਆ।
ਪਹਿਲਾਂ ਕਈ ਸਰਕਾਰਾਂ ਲੰਘੀਆਂ ਇੱਥੋਂ, ਅਕਾਲੀ ਸਰਕਾਰ ਲੰਘ ਗਈ, ਕਾਂਗਰਸ ਸਰਕਾਰ ਲੰਘ ਗਈ, ਹੁਣ ਆਮ ਪਾਰਟੀ ਆ। ਇਹ ਇਤਿਹਾਸਕ ਗੁਰਦੁਆਰਾ ਆ, ਇਹਦੇ ਵੱਲ ਕੋਈ ਵੀ ਪਾਰਟੀ ਧਿਆਨ ਦੇਣ ਦਾ ਨਹੀਂ ਕਰਦੀ ਹੈਗੀ ਜੀ। ਤੇ ਇਹ ਸੜਕ ਦੇਖੋ ਜੀ, ਸਾਰੀ ਟੁੱਟੀ ਹੋਈ ਹੈ ਸਿਰ ਤੋਂ ਸਿਰ ਤੱਕ। ਤੇ ਇਹ ਸੜਕ ਦੇ ਵੱਲ ਪਹਿਲ ਦੇ ਆਧਾਰ ਤੇ ਧਿਆਨ ਦੇਣਾ ਚਾਹੀਦਾ ਸਰਕਾਰਾਂ ਨੂੰ। ਇਹ ਪਹਿਲ ਦੇ ਆਧਾਰ ਤੇ ਸੜਕ ਬਣਾਉਣੀ ਚਾਹੀਦੀ। ਇਤਿਹਾਸਕ ਗੁਰਦੁਆਰਾ ਆ, ਇਤਿਹਾਸਕ ਨਗਰੀ ਆ। ਇੱਥੇ ਚਾਰ ਗੁਰਦੁਆਰੇ ਇਤਿਹਾਸਕ ਨੇ ਜੋ ਕਿ ਹਾਂਜੀ, ਗੁਰਦੁਆਰਾ ਚਰਨ ਕਮਲ ਸਾਹਿਬ ਜੀ, ਗੁਰਦੁਆਰਾ ਚੁਬਾਰਾ ਸਾਹਿਬ ਜੀ, ਗੁਰਦੁਆਰਾ ਕਣੀਖਾਂ ਨਵੀਆਂ ਜੀ, ਗੁਰਦੁਆਰਾ ਕਿਰਪਾਨ ਭੇਟ ਜੀ।
ਕਿਹੜਾ ਕਿਹੜਾ ਮਾੜਾ ਦੱਸ ਸਕਦੇ ਹੋ?
ਇੱਥੇ ਚਾਰ ਇਤਿਹਾਸਕ ਗੁਰਦੁਆਰੇ ਆ ਜੀ। ਇੱਥੇ ਦੇਖੋ ਸੰਗਤ ਬਹੁਤ ਦੂਰ ਦੂਰੋਂ ਆਉਂਦੀ ਆ, ਬਹੁਤ।
ਜੇ ਆਪਾਂ ਗੱਲ ਕਰੀਏ ਸੰਗਤ ਦੀ, ਜਿੱਦਾਂ ਇਤਿਹਾਸਕ ਗੁਰਦੁਆਰਾ, ਸੰਗਤ ਇੱਥੇ ਕਿੰਨੀ ਕੁ ਆਉਂਦੀ ਹੋਊਗੀ?
ਸੰਗਤ ਤਾਂ ਇੱਥੇ ਬਹੁਤ ਆਉਂਦੀ, ਸੰਗਤ ਤਾਂ ਲੱਖਾਂ ਦੇ ਹਿਸਾਬ ਨਾਲ ਸੰਗਤ ਆਉਂਦੀ ਹੈ ਜੀ। ਇੱਥੇ ਸੰਗਤ ਬਹੁਤ ਆਉਂਦੀ ਹੈ, ਹਾਂ ਜੀ। ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਹੈ ਜੀ। ਤੇ ਇਹ ਜਿਹੜਾ ਆਪਣੇ ਮੇਨ ਗੇਟ ਕਣੀਆਂ ਨਵੀਆਂ ਗੇਟਾਂ ਤੋਂ ਲੈ ਕੇ ਗੁਰਦੁਆਰਾ ਚਰਨ ਕਮਲ ਸਾਹਿਬ ਤੱਕ ਸੜਕ ਇਹ ਪਹਿਲ ਦੇ ਆਧਾਰ ਤੇ ਬਣਨੀ ਚਾਹੀਦੀ ਆ। ਸਰਕਾਰਾਂ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ।
ਇਹ ਰੋਡ ਦੇ ਜਿਹੜੇ ਹਾਲਾਤ ਨੇ ਇੰਨੇ ਮਾੜੇ ਨੇ, ਇਹ ਛਾਬੜਾ ਫੋਟੋ ਸਟੇਟ ਵਾਲੇ ਉਹ ਜਿਹੜਾ ਟੋਇਆ ਵਾ ਇਹ ਬਹੁਤ ਵੱਡਾ ਹੈਗਾ ਡੂੰਘਾ, ਤੇ ਇਹ ਇਦਾਂ ਹੀ ਚੱਕ ਕੇ ਇਹਨੂੰ ਭਰਦੇ ਆ ਲਵੀ ਕਿਸੇ ਰਾਹੀਗੀਰ ਜਿਹੜਾ ਹੈਗਾ ਉਹਦਾ ਨੁਕਸਾਨ ਨਾ ਹੋਵੇ ਜਾਂ ਉਹਦਾ ਕੋਈ ਮੋਟਰਸਾਈਕਲ ਜਾਂ ਕੋਈ ਸਾਈਕਲ ਕਿਸੇ ਦਾ ਵਿੱਚ ਵੱਜ ਕੇ ਕੋਈ ਗਿਰੇ ਨਾ, ਕਿਸੇ ਦੇ ਸੱਟ ਪੇਟ ਨਾ ਲੱਗੇ। ਇਹ ਆਪਣੀ ਸੇਵਾ ਆਪਣੀ ਦੁਕਾਨ ਤੇ ਬੈਠੇ ਹੈਗੇ, ਇਹ ਨਿਭਾਉਂਦੇ ਨੇ। ਪਰ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਜਾਂ ਇਹ ਸੰਬੰਧਿਤ ਮਹਿਕਮੇ ਵਾਲੇ ਨੇ, PWD ਵਾਲੇ, ਉਹਨਾਂ ਨੇ ਇੰਨੀ ਸ਼ਰਮ ਲਾਈ ਹੋਈ ਆ, ਉਹ ਵੀ ਮੇਰਾ ਖਿਆਲ ਦਿਹਾੜੀ 'ਚੋਂ ਕਈ ਵਾਰੀ ਇੱਥੋਂ ਲੰਘਦੇ ਹੋਣਗੇ, ਪਰ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਨਹੀਂ ਆਉਂਦੀ ਕਿ ਇਹ ਜਿਹੜੇ ਰੋਡ ਨੇ ਟੁੱਟੇ ਹੋਏ ਨੇ, ਕਿ ਇਹਦਾ ਨੁਕਸਾਨ ਹੋ ਸਕਦਾ। ਅਸੀਂ ਗੱਲ ਕਰਾਂਗੇ ਜਿਹੜੇ ਛਾਬੜਾ ਫੋਟੋ ਸਟੇਟ ਵਾਲੇ ਹੈਗੇ ਆ ਇਹਨਾਂ ਦੇ ਨਾਲ। ਲੈ ਵੀ ਇਹ ਕਿੰਨਾ ਚਿਰ ਤੋਂ ਜਿਹੜਾ ਟੋਇਆ ਪਿਆ ਹੋਇਆ ਵਾ ਔਰ ਇਹ ਟੋਏ ਨੂੰ ਇਹਨਾਂ ਨੇ ਸਰਕਾਰਾਂ ਨੇ ਹਾਲੇ ਤੱਕ ਕਿਉਂ ਨਹੀਂ ਭਰਿਆ, ਕਿਉਂ ਨਹੀਂ ਕੋਈ ਇੱਥੇ ਬਜਰੀ ਜਿਹੜਾ ਜਾਂ ਲੁੱਕ ਰੇਤਾ ਕੋਈ ਮਟੀਰੀਅਲ ਲਾਇਆ ਇਹਦਾ ਨਾ? ਕਈ ਨਾ ਕਈ ਵਾਰੀ ਇਸ ਤਰ੍ਹਾਂ ਹੁੰਦਾ ਵਾ। ਹੁਣ ਦੇਖੋ ਇਤਿਹਾਸਕ ਗੁਰਦੁਆਰਾ, ਸੰਗਤ ਬਾਹਰੋਂ ਆਉਂਦੀ ਆ, ਇਹ ਦੇਖੋ ਤੁਸੀਂ ਦੇਖ ਰਹੇ ਹੋ ਸੰਗਤ ਜਿਹੜੀ ਆ ਰਹੀ ਆ, ਇਹ ਗੁਰਦੁਆਰਾ ਸਾਹਿਬ ਦੇ ਚੇਚਾ ਦਰਸ਼ਨ ਕਰਕੇ ਇੱਥੇ ਜਿਹੜੇ ਹੈਗੇ ਜਾਂਦੀ ਹੈ ਸੰਗਤ। ਪਰ ਇਹ ਜਿਹੜੇ ਹੈਗੇ ਸਾਡੀਆਂ ਸਰਕਾਰਾਂ ਦੀਆਂ ਨਲਾਇਕੀਆਂ ਕਾਰਨ, ਕੁਝ ਮਹਿਕਮੇ ਦੀਆਂ ਨਲਾਇਕੀਆਂ ਕਾਰਨ ਇਹ ਜਿਹੜੀਆਂ ਸੜਕਾਂ ਟੁੱਟੀਆਂ ਫੁੱਟੀਆਂ ਦੇ ਬਹੁਤ ਬੁਰੇ ਹਾਲ ਨੇ। ਅਸੀਂ ਗੱਲ ਕਰਾਂਗੇ ਛਾਬੜਾ ਜੀ ਨਾਲ। ਛਾਬੜਾ ਜੀ, ਇਹ ਜਿਹੜਾ ਰੋਡ ਆ ਇਹ ਕਿੱਦਾਂ ਕਿੱਦਾਂ ਵਾ?
ਇਹ ਤਾਂ ਕਾਫੀ ਦੇਰ ਤੋਂ ਮੀਂਹ ਨਾਲ ਖਰਾਬ ਹੋ ਜਾਂਦਾ।
ਅੱਛਾ।
ਔਰ ਆਪਣੇ ਕਈ ਵਾਰੀ ਕਹਿ ਲਿਆ ਉਹਨਾਂ ਨੂੰ, ਕੋਈ ਸੁਣਦਾ ਹੀ ਨਹੀਂ।
ਕਿਹਨਾਂ ਨੂੰ ਕਿਹਾ ਸੀ ਤੁਸੀਂ?
ਸਫਾਈ ਔਰ ਨਾਲ ਸੁਖਤੇਜ ਸਿੰਘ ਬਿੱਟੂ।
ਨਹੀਂ, ਇਹ ਜਿਹੜਾ ਹੈਗਾ ਇਹ ਨਗਰ ਕੌਂਸਲ ਦੇ ਅੰਡਰ 'ਚ ਨਹੀਂ ਹੈਗਾ, ਇਹ ਹੈਗਾ PWD ਮਹਿਕਮੇ ਦੇ। ਕਿਸੇ ਉਹਨਾਂ ਤੱਕ ਕਿਸੇ ਪਹੁੰਚ ਕੀਤੀ ਆਪਾਂ ਕਿਤੇ?
ਨਹੀਂ, ਉਹਨਾਂ ਕੋਲ ਕੋਈ ਪਹੁੰਚ ਨਹੀਂ ਹੋਈ। ਬਾਕੀ ਉਹ ਆਉਂਦੇ ਹੀ ਨਹੀਂ, ਲੰਘਦੇ ਹੀ ਨਹੀਂ ਇੱਥੋਂ, ਹਰ ਟਾਈਮ ਲੰਘਦੇ ਨੇ, ਕੋਈ ਨਾ ਕੋਈ ਉਹਨਾਂ ਨੂੰ ਪਤਾ ਹੀ ਹੈ। ਹੈਂ, ਸਾਰਾ ਕੁਝ ਤਾਂ ਪਹੁੰਚਦਾ, ਗੁਰਦੁਆਰਾ ਸਾਹਿਬ ਦਾ ਰੋਡ ਹੈ। ਇੱਥੇ ਕਈ ਵਾਰੀ ਕੋਈ ਡਿੱਗਿਆ ਹੈ ਤੇ ਉਹਦੇ ਕਰਕੇ ਆਹ ਮਿੱਟੀ ਪਾਈ ਦੀ ਹੈ, ਫਿਰ ਉੱਤੇ ਪਾਣੀ ਪਾਈਦਾ ਵੀ ਬਹਿ ਜਵੇ।
ਲੈ ਵੀ ਇਹ ਜਿਹੜਾ ਗਰਦਾ ਵੀ ਉੱਠੇ ਨਾ ਇੱਥੋਂ।
ਹਾਂ, ਗਰਦਾ ਵੀ ਨਾ ਉੱਠੇ ਵੀ ਪਾਣੀ ਪਾਈਦਾ ਰੋਜ਼।
ਇੱਥੋਂ ਕਿੰਨੀ ਕੁ ਸੰਗਤ ਦਾ ਆਵਾਜਾਈ ਹੈਗੀ ਆ ਰੋਜ਼ ਦੀ?
ਸੰਗਤ ਤਾਂ ਰੋਜ਼ ਦਾ ਗੁਰਦੁਆਰਾ ਸਾਹਿਬ ਤਾਂ ਲੱਖਾਂ ਦੇ ਹਿਸਾਬ ਨਾਲ ਰੋਜ਼ ਲੰਘਦੀ ਹੈ।
ਤੇ ਅੱਜ ਤਾਂ ਸੰਗਰਾਂਦ ਵਾਸਤੇ ਤਾਂ।
ਇਹ ਤੁਹਾਨੂੰ ਸੇਵਾ ਨਿਭਾਉਂਦਿਆਂ ਨੂੰ ਕਿੰਨਾ ਚਿਰ ਹੋ ਗਿਆ ਇੱਥੇ?
ਹੋ ਹੀ ਗਿਆ 3-4 ਮਹੀਨੇ, 3-4 ਮਹੀਨੇ ਹੋ ਗਏ ਇੱਕ ਨੇ ਕਰਦਿਆਂ ਨੂੰ।
ਅੱਛਾ।
ਹਾਂਜੀ।
ਇਹ ਆ ਦੇਖੋ ਕਿੰਨੀ ਧੂੜ ਉੱਡਦੀ ਆ।
ਧੂੜ ਉੱਡਦੀ ਆ।
ਇਹ ਇਸ ਤਰ੍ਹਾਂ ਹੀ ਉੱਡਦੀ ਰਹਿੰਦੀ ਆ?
ਇਸੇ ਤਰ੍ਹਾਂ ਹੀ। ਸਾਡੇ ਅੰਦਰ ਦੇਖੋ ਕਿਵੇਂ ਆਪਣੇ ਸਾਰਾ ਸਮਾਨ ਇੱਕ ਨੇ ਮਿੱਟੀ ਨਾਲ ਰੋਜ਼ ਸ਼ਾਮ ਨੂੰ ਭਰ ਜਾਂਦਾ, ਸਵੇਰੇ ਸਾਫ਼ ਕਰੀਦਾ।
ਇਹ ਬਾਈ ਜੀ ਵੀ ਇੱਥੋਂ ਦੁਕਾਨ ਵਾਲੇ ਆ। ਬਾਈ ਜੀ, ਇਹ ਜਿਹੜਾ ਰੋਡ ਆ, ਕਦੀ ਕਿਸੇ ਨੂੰ ਕਿਹਾ ਰਿਪੇਅਰ ਵਾਸਤੇ ਕਿ ਨਹੀਂ ਇੱਥੇ?
ਰਿਪੇਅਰ ਨੂੰ ਕਿਹਾ ਜੀ, ਕੋਈ ਸੁਣਦਾ ਨਹੀਂ ਗਾ ਜੀ।
ਅੱਛਾ।
ਹਾਂਜੀ।
ਇਹ ਕਿੰਨੇ ਕੁ ਚਿਰ ਤੋਂ ਏਦਾਂ ਵਾ?
ਤਕਰੀਬਨ ਹੋ ਹੀ ਗਿਆ ਜੀ, ਲਗਭਗ ਸਾਲ ਤਾਂ ਹੋ ਹੀ ਗਿਆ ਜੀ।
ਅੱਛਾ।
ਲਗਭਗ ਸਾਲ ਦੇ ਮੰਨ ਕੇ ਚੱਲੋ ਜੀ।
ਸਾਲ ਹੋ ਗਿਆ।
ਹਾਂਜੀ।
ਇਹ ਰੋਡ ਹਾਲੇ ਤੱਕ ਠੀਕ ਨਹੀਂ ਹੋਇਆ?
ਨਹੀਂ।
ਇਹ ਬਣਿਆ ਕਦ ਹੋਊ, ਪਤਾ ਕੁਛ ਰੋਡ?
ਤਕਰੀਬਨ
ਵੋਟਾਂ ਤੋਂ ਥੋੜ੍ਹੇ ਦਿਨ ਪਹਿਲਾਂ ਹੀ ਬਣਿਆ ਜੀ। ਵੋਟਾਂ ਤੋਂ ਥੋੜ੍ਹੇ ਦਿਨ ਪਹਿਲਾਂ ਅਮਰੀਕ ਸਿੰਘ ਨੇ ਆਪਣੇ ਜਦ ਥੋੜ੍ਹਾ ਜਿਹਾ ਕੀਤਾ ਵੀ ਮੈਨੂੰ ਵੋਟਾਂ ਮਿਲ ਜਾਣਗੀਆਂ, ਉਸ ਤੋਂ ਬਾਅਦ ਤਾਂ ਕਿਸੇ ਨੇ ਸਾਰ ਨਹੀਂ ਲਈ।
ਯਾਨੀ ਤੁਹਾਡੇ ਕਹਿਣ ਦਾ ਭਾਵ ਹੈ 3 ਕੁ ਸਾਲ ਹੋ ਚੱਲੇ ਹੋਣੇ ਆ ਇਹ ਰੋਡ ਨੂੰ ਬਣੇ ਨੂੰ, ਹੁਣ ਜਿਹੜੇ ਇਹਦੇ ਪੱਚ ਆ ਉਹ ਸਰਕਾਰਾਂ ਨਹੀਂ ਲਾ ਰਹੀਆਂ।
ਹਾਂਜੀ, ਇਹ ਹਾਂਜੀ, ਇੰਨਾ ਕੁ ਹੋ ਗਿਆ ਸਮਾਂ 3 ਸਾਲ ਦੇ ਲਗਭਗ ਜੀ।
ਅੱਛਾ।
ਹਾਂਜੀ।
ਇਹ ਜਿਹੜੇ ਪੱਚ ਆ, ਜੇ ਪੱਚ ਲੱਗੇ ਤੇ ਰੋਡ ਚੱਲ ਸਕਦਾ ਜੀ?
ਨਹੀਂ ਚੱਲ ਸਕਦਾ ਜੀ, ਇੱਥੋਂ ਨੀਵਾਂ ਬਹੁਤ ਹੈ, ਇੱਥੋਂ ਨੀਵਾਂ ਆਪਣੇ ਪਾਣੀ ਨਾਲ ਜਦੇ ਟੁੱਟ ਜਾਣਾ ਉਹ।
ਅੱਛਾ।
ਹਾਂ, ਇਹ ਤਾਂ ਉੱਚਾ ਕਰਨਾ ਪਊਗਾ ਇੱਥੋਂ।
ਹਾਂ, ਉਹ ਵੀ ਅਸੀਂ ਤੇ ਟੋਏ ਦੇਖ ਕੇ ਆਏ ਆ, ਸਾਰੇ ਕਵਰ ਕੀਤੇ ਆ ਜਿਹੜੇ ਗੁਰਦੁਆਰਾ ਸਾਹਿਬ ਨੂੰ ਜਾਂਦੇ ਰਸਤੇ ਦੇ ਵਿੱਚ ਟੋਏ ਨੇ।
ਵੋਟਾਂ ਪਈਆਂ ਨੇ ਉਸ ਟਾਈਮ ਮੈਂ ਇਹਨਾਂ ਨੂੰ ਕਿਹਾ ਵੀ ਆਹ ਜਗ੍ਹਾ ਨੀਵੀਂ ਆ, ਇੱਥੇ ਹਰ ਰੋਜ਼ ਪਾਣੀ ਖੜਦਾ ਜੀ, ਮੈਂ ਆਪ ਆਪਣੇ ਇਹਦੇ ਨਾਲ ਵਾਈਪਰ ਨਾਲ ਕੱਢਦਾ ਰਿਹਾ।
ਅੱਛਾ।
ਹਾਂ, ਤੇ ਜਦ ਤੋਂ ਬਾਅਦ ਸਾਰਿਆਂ ਨੂੰ ਕਹਿ ਕੇ ਦੇਖ ਲਿਆ, ਜਿੰਨੇ ਐਮਸੀ ਸੀਗੇ, ਪ੍ਰਧਾਨ ਸੀਗੇ, ਸਾਰਿਆਂ ਨੂੰ ਕਹਿ ਕੇ ਦੇਖ ਲਿਆ ਵੀ ਇੱਥੋਂ ਉੱਚਾ ਕਰਾ ਦਿਓ, ਕਿਸੇ ਨੇ ਨਹੀਂ ਸੁਣੀ ਕੰਜਰ ਨੇ। ਹੈਂ? ਤੇ ਹੁਣ ਆ ਕੇ ਫੇਰ ਜਦ ਵੋਟਾਂ ਦੇ ਟਾਈਮ ਫੇਰ ਆ ਕੇ ਕਹਿਣਗੇ ਵੋਟਾਂ ਪਾ ਦਿਓ ਜੀ ਸਾਨੂੰ। ਇੱਕ ਐਮਸੀ ਇਹੋ ਜਿਹਾ ਜਿਹੜਾ ਵੋਟਾਂ ਤੋਂ ਪਹਿਲਾਂ ਤਾਂ ਸਾਡੇ ਗੋਡੀਂ ਹੱਥ ਲਾਉਂਦਾ ਸੀ, ਮਗਰੋਂ ਸਾਡਾ ਫੋਨ ਵੀ ਨਹੀਂ ਚੱਕਦਾ।
ਅੱਛਾ।
ਹੋਰ।
ਏਦਾਂ ਵੀ ਵਿੱਚ ਐਮਸੀ ਅੱਛਾ, ਅੱਛਾ।
ਇਹੋ ਜਿਹੇ ਵੀ ਐਮਸੀ ਹੈਗੇ ਨੇ। ਵੋਟਾਂ ਤੋਂ ਪਹਿਲਾਂ ਤਾਂ ਸਾਡੇ ਪੈਰੀਂ ਹੱਥ ਵੀ ਲਾਉਂਦਾ ਸੀਗਾ, ਤੇ ਹੁਣ ਉਹ ਬਾਅਦ ਵਿੱਚ ਕਿਤੇ ਫੋਨ ਵੀ ਨਹੀਂ ਚੱਕਦਾ। ਉਹਨੂੰ ਕਿਹਾ ਵੀ, ਮੌਕਾ ਵੀ ਦਿਖਾਇਆ ਵੀ ਆਹ ਦੇਖ ਪਾਣੀ ਕਿੰਨਾ ਖੜਾ ਹੈ। ਮੈਂ ਆਪ ਕੱਢਿਆ ਵੀ ਉਹਦੇ ਸਾਹਮਣੇ, ਪਰ ਫੇਰ ਵੀ ਉਹਨਾਂ ਤੇ ਕੋਈ ਅਸਰ ਨਹੀਂ ਹੋਇਆ। ਉਹ 5 ਸਾਲ ਆਪਣਾ ਪੂਰਾ ਕਰਕੇ ਤੁਰ ਗਏ। ਹੁਣ ਗਾਹਾਂ ਅੱਗੋਂ ਦੇਖੋ ਕਿਹੜਾ ਆਉਂਦਾ, ਕੀ ਕਰਦਾ, ਕੀ ਨਹੀਂ ਕਰਦਾ।
ਕਿੰਨੇ ਇਹਨਾਂ ਦੇ ਜਿਹੜੇ ਦੁਖੀ ਦਿਲ ਨੇ, ਕਿੱਦਾਂ ਅੰਦਰੋਂ ਜਿਹੜੀਆਂ ਇਹਨਾਂ ਦੇ ਆਵਾਜ਼ਾਂ ਨਿਕਲਦੀਆਂ, ਕਿੱਦਾਂ ਇਹਨਾਂ ਨੇ ਕੁਰਲਾ ਕੁਰਲਾ ਕੇ ਇੱਥੇ ਦੇ ਜਿਹੜੇ ਮੋਹਤਬਰ ਬੰਦੇ ਨੇ, ਐਮਸੀ ਨੇ, ਉਹਨਾਂ ਨੂੰ ਵੀ ਕਿਹਾ, ਕਿਉਂਕਿ ਇਹ ਜਿਹੜਾ ਰਸਤਾ ਨਾ ਦੋਸਤੋ, ਇਹ ਤੁਹਾਨੂੰ ਮੈਂ ਫੇਰ ਦੱਸ ਦੇਣਾ, ਇਹ ਚਰਨ ਕਮਲ ਚੌਂਕ ਤੋਂ ਸ਼੍ਰੀ ਚਰਨ ਕਮਲ ਗੁਰਦੁਆਰਾ ਸਾਹਿਬ ਨੂੰ ਇਹ ਰਸਤਾ ਜਿਹੜਾ ਮੇਨ ਹੈਗਾ ਵਾ। ਇੱਥੇ ਸੰਗਤ ਵੀ ਲੱਖਾਂ ਦੀ ਤਾਦਾਦ ਵਿੱਚ ਆਉਂਦੀ ਆ, ਪਰ ਇੱਥੇ ਪਰੇਸ਼ਾਨੀ ਇਹ ਆ ਕਿ ਜਿਹੜੇ ਟੋਏ ਪੈ ਜਾਂਦੇ ਆ, ਪ੍ਰਸ਼ਾਸਨ ਦੀ ਨਲਾਇਕੀ ਕਾਰਨ ਇਹ ਟੋਏ ਭਰੇ ਨਹੀਂ ਜਾਂਦੇ। ਕੈਮਰਾਮੈਨ ਹਰਸ਼ ਦੇ ਨਾਲ ਜਗਦੀਸ਼ ਰਾਏ।